ਇਹ ਯੋਧ ਨਸ਼ਾ ਵਿਰੁੱਧ ਚੱਲਿਆ ਹੋਇਆ ਉਸ ਕੜੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ਾਂ ਮੁਤਾਬਕ ਅੱਜ ਰਾਤ ਕਰੀਬ 2 ਵਜੇ ਸਾਡੇ ਚੌਂਕੀ ਇੰਚਾਰਜ ਬਰੀਾਰ ਸਾਡੇ ਐਸਐਸਓ ਸਾਹਿਬ ਸਬ ਇੰਸਪੈਕਟਰ ਸਾਹਿਲ ਪਠਾਨੀਆਂ ਇਹਨਾਂ ਨੇ ਨਾਕਾ ਲਗਾਇਆ ਸੀ ਬਰੀਾਰ ਦੇ ਨੇੜੇ ਉਹਦੇ ਚੈਕਿੰਗ ਦੌਰਾਨ ਜਿਹੜੀ ਇੱਕ ਕਾਰ ਹੈ ਜਿਹਦਾ ਨੰਬਰ ਹੈਗਾ ਪੀਵੀ ਪੀਵੀ 35 AK uh, 5305 Swift Car C White ਇਹਨੂੰ ਜਦੋਂ ਰੋਕਿਆ ਹੈ ਚੈਕਿੰਗ ਦੌਰਾਨ ਇਹਦੇ ਕੋਲੋਂ 200 ਇਸ ਗੱਡੀ ਵਿੱਚੋਂ ਦੋ ਜਿਹੜੇ ਅਣਪਛਾਤੇ ਬੰਦੇ ਸੀ ਉਹਨਾਂ ਦੀ ਜਦੋਂ ਪਛਾਣ ਕੀਤੀ ਤਾਂ ਉਹ ਆਸ਼ਮਦੀਨ ਹੈ ਇਹ ਪੰਡੋਰੀ ਪਿੰਡ ਪੈਂਦਾ ਕਠੂਏ ਦਾ ਉੱਥੋਂ ਦਾ ਰਹਿਣ ਵਾਲਾ ਤੇ ਦੂਜਾ ਅਬੇਜੀਤ ਸਿੰਘ ਅਬੇਜੀਤ ਸਨ ਆਫ ਅਸ਼ਮੀ ਕੁਮਾਰ ਪਿੰਡ ਜਨੇਆਲ ਹੈ ਇਹ ਥਾਣਾ ਨਰੋੜ ਜਮਲ ਸਿੰਘ ਦਾ ਉਹਨਾਂ ਨੂੰ ਆਪਾਂ ਰਾਉਂਡ ਅਪ ਕੀਤਾ ਸਰਚ ਦੌਰਾਨ ਉਹਨਾਂ ਪਾਸੋਂ ਜਿਹੜੀ 260 260 ਗ੍ਰਾਮ ਹਿਰਨ ਔਰ 1.5 ਲੱਖ ਰੁਪਿਆ ਜਿਹੜਾ ਉਹਨਾਂ ਦਾ ਡਰੱਗ ਮਨੀ ਮਿਲਿਆ ਸੋ ਇਹਨਾਂ ਦੇ ਖਿਲਾਫ ਆਪਾਂ ਐਨਡੀਪੀਐਸ ਸੈਕਟਰ ਦੇ 721C 27A ਤਹਿਤ ਪਰਚਾ थाना ਦੀਨਾ ਨਗਰ ਵਿੱਚ ਦਰਜ ਕਰ ਲਿਆ ਔਰ ਫਰਦਰ ਇਨਵੈਸਟੀਗੇਸ਼ਨ ਜੋ ਵੀ ਉਹ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਦਾ ਬੈਕਵਰਡ ਲਿੰਕ ਆਪਾਂ ਟ੍ਰੇਸ ਕਰ ਰਹੇ ਹਾਂ ਔਰ ਮੋਸਟਲੀ ਆਪਾਂ ਡਵੈਲਪ ਕਰ ਲਿਆ ਲੇਟਰਨ ਉਹਨਾਂ ਦੇ ਵੀ ਰੇਡ ਕੀਤੇ ਜਾ ਰਹੇ ਸੋ ਇਸ ਮਕਦਮੇ ਦੀ ਡੇਗਾਈ ਨਾਲ ਤਪੀਸ਼ ਕੀਤੀ ਜਾ ਰਹੀ ਹੈ। ਬੜਾ ਆਸ਼ਮਦੀਨ ਹੈ। ਇਹ ਗੁੱਜਰਪੁਰ ਆਦੀ ਨਾਲ ਸੰਬੰਧ ਰੱਖਦਾ ਹੈ। ਇਹਦੇ ਖਿਲਾਫ ਪਹਿਲਾਂ ਐਨਡੀਪੀਐਸ ਐਕਟ ਦੇ ਮਕਦਮੇ ਤੇ ਨਹੀਂ ਆ ਬਟ 307 ਤੇ 325 26 ਦੇ ਇਹਨਾਂ ਦੇ ਖਿਲਾਫ ਪਰਚੇ ਦਰਜਾ ਹੈ ਕਟੂਏ ਥਾਣੇ ਦੇ। ਇਹ ਜਿਹੜਾ ਅਬੇਜੀਤ ਹੈ ਮੁੰਡਾ ਇਹ ਪੰਜਾਬ ਪੁਲਿਸ ਦੀ 4th ਆਰਪੀ ਦਾ ਮਲਾਜਮ ਹੈਗਾ। ਇਹ ਦਾ ਪਿੰਡ ਜਨਿਆਲ ਹੈ ਔਰ ਇਹ ਕੁਝ ਦਿਨਾਂ ਤੋਂ ਆਦੀ ਹੋ ਗਿਆ ਇਸ ਨਸ਼ਾ ਐਡਿਕਟ ਦਾ ਸੋ ਇਹਦੇ ਨਾਲ ਇਹਦਾ ਯਾਰ ਬਣ ਗਿਆ ਆਸ਼ਮਦੀਨ ਦਾ ਤੇ ਇਹਦੇ ਨਾਲ ਹੀ ਉਸ ਦਿਨ ਦਾ ਜਿਹੜਾ ਚਲਿਆ ਫਿਰੰਡਿਆ ਸੀ ਬੇਸਿਕਲੀ ਇਹ ਸ਼੍ਰੀ ਅਸ਼wini ਸ਼ਰਮਾ ਜਿਹੜੇ ਬੀਜੇਪੀ ਦੇ ਐਮਐਲਏ ਸਾਹਿਬ ਨੇ ਔਰ ਪੰਜਾਬ ਸਟੇਟ ਪ੍ਰੈਜ਼ੀਡੈਂਟ ਹੈ ਬੀਜੇਪੀ ਦੇ ਉਹਨਾਂ ਨਾਲ ਕੁਝ ਦਿਨ ਪਹਿਲਾਂ 30 ਤਰੀਕ ਨੂੰ ਜਿਹੜਾ ਹੈ ਉੱਥੇ ਪੋਸਟ ਹੋਇਆ ਸੀ ਪਹਿਲਾਂ ਆਰਪੀਸੀ ਸੀਗਾ ਚਲੰਦਰ ਔਰ ਕੱਲੇ ਕੋਈ ਬਾਨਾ ਮਾਰ ਕੇ ਉੱਥੋਂ ਨਿਕਲਿਆ ਛੁੱਟੀ ਲੈ ਕੇ ਸੋ ਇਹ ਉਹਨਾਂ ਦੀ ਇਨਵੋਲਵਮੈਂਟ ਜਿਹੜੀ ਹੈ ਕਿੰਨੀ ਇਨਵੋਲਵਮੈਂਟ ਹੈ ਕੀ ਸਪੋਰਟ ਕਰਦਾ ਸੀ ਉਹਦੀ ਵੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਦੇਖੋ ਇਸ ਜਿਹੜਾ ਇਹ ਨਸ਼ਾ ਇੱਕ ਬੜੀ ਇੱਕ ਪਜਕਰ ਬਣ ਚੁੱਕਾ ਔਰ ਆਪਾਂ ਜਿਹੜੇ ਮੁਲਾਜ਼ਮਾਂ ਨੂੰ ਇਸ ਬਾਰੇ ਦੱਸਦੇ ਰਹਿੰਦੇ ਆ ਔਰ ਕੋਈ ਨਾ ਕੋਈ ਕਿਸੇਰੀ ਕੋਈ ਇਸ ਨਸ਼ੇ ਦੇ ਦਲਦਲ ਤੋਂ ਫਸ ਜਾਂਦਾ ਸੋ ਆਪਾਂ ਇਹਨਾਂ ਨੂੰ ਵੀ ਇਸੇ ਦਲ ਵੈਲ ਨੂੰ ਕੱਢਣ ਦੀ ਕੋਸ਼ਿਸ਼ ਕਰਾਂਗੇ ਤੇ ਵਾਇਗ ਵਾਇ ਆਪਾਂ ਮੁਲਾਜ਼ਮਾਂ ਨੂੰ ਬਰੀਫ ਕਰਦੇ ਰਹਨੇ ਆ ਇਸ ਬਾਰੇ ਤੇ ਉਹ ਵੈਲ ਇਸ ਬਾਰੇ ਸਾਡੇ ਜਿਹੜੇ ਪੁਲਿਸ ਮੁਲਾਜ਼ਮਾਂ ਜਾਣਦੇ ਐ ਨਸ਼ੇ ਦਾ ਕੀ ਸਾਈਡ ਇਫੈਕਟਸ ਆ ਬਟ ਫਿਰ ਵੀ ਕਦੇ ਇਦਾਂ ਦਾ ਕੁਝ ਜਿਹੜਾ ਕਾਲ ਬੈਕਸ਼ੀਪ ਹੈ ਬਲੈਕ ਸ਼ੀਪ ਹੈ ਉਹ ਆ ਜਾਂਦੀ ਹੈ